ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਅੱਜ ਆਪਾਂ ਨੇ ਇਹ ਵੀਡੀਓ 'ਚ ਗੱਲ ਕਰਨੀ ਆ ਵੀ Mastitis ਕਿਹੜੇ-ਕਿਹੜੇ ਕਾਰਨਾਂ ਕਰਕੇ ਹੁੰਦੀ ਆ, ਵੀ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਆਪਾਂ ਵਰਤ ਸਕਦੇ ਆ ਵੀ ਜੋ Mastitis ਵਰਗੀ ਬਿਮਾਰੀ ਨੂੰ ਰੋਕਥਾਮ ਪਾਈ ਜਾ ਸਕੇ। ਵੀਰੇ, ਪਹਿਲਾਂ ਤਾਂ ਆਪਾਂ ਨੇ ਗੱਲ ਕਰਨੀ ਆ ਵੀ Mastitis ਦੀ, ਵੀ ਇਹ ਹੁੰਦੀ ਕਿਹੜੇ-ਕਿਹੜੇ ਵੀ ਕਿਹੜੇ-ਕਿਹੜੇ ਤਰੀਕਿਆਂ ਦੀ ਹੁੰਦੀ ਆ। ਇਹ ਵੀਰੇ ਕਲੀਨਿਕਲ Mastitis ਹੁੰਦੀ ਆ, ਸਬ ਕਲੀਨਿਕਲ Mastitis ਤੇ ਕ੍ਰੋਨਿਕ, ਠੀਕ ਆ ਵੀਰੇ। ਹੁਣ ਆਪਾਂ ਨੇ ਗੱਲ ਕਰਨੀ ਆ ਵੀ Mastitis ਵੀ ਮਤਲਬ ਜਿਵੇਂ ਹੁਣ ਵੀਰੇ Mastitis ਇੱਕ ਤਾਂ ਹੁੰਦੀ ਆ ਲੇਵਾ ਸੁੱਜ ਜਾਂਦਾ, ਠੀਕ ਆ ਨਾ, ਨਾ ਤਾਂ ਵੀ ਮਤਲਬ ਥਣਾਂ 'ਚ ਖੂਨ ਆਉਂਦਾ, ਨਾ ਛਿੱਦੀ ਆਉਂਦੀ ਆ। ਇੱਕ ਇਹ ਹੁੰਦੀ ਆ, ਇੱਕ Mastitis ਹੁੰਦੀ ਆ ਜਦੋਂ ਵੀ ਲੇਵਾ ਘੱਟ ਸੁੱਜਦਾ, ਛਿੱਦੀਆਂ ਬਹੁਤੀਆਂ ਆਉਂਦੀਆਂ ਨੇ। ਇੱਕ Mastitis ਹੁੰਦੀ ਆ ਵੀ ਲੇਵਾ ਸੁੱਜਦਾ ਨਹੀਂਗਾ, ਵੀ ਖੂਨ ਹੀ ਆਉਣਾ ਅੰਦਰੋਂ, ਠੀਕ ਆ। ਇਹ ਬਹੁਤ ਕਾਰਨ ਹੁੰਦੇ ਨੇ ਵੀ ਜੀ, ਵੀ ਕਈ ਤਰੀਕਿਆਂ ਦੀ ਹੁੰਦੀ ਆ ਇਹ Mastitis। ਕਈ ਵਾਰ ਵੀਰੇ ਜਿਵੇਂ ਫਲੂਣ ਵੱਛੀਆਂ ਹੁੰਦੀਆਂ ਨੇ, ਦੁੱਧ ਵੀ ਨਹੀਂ ਦਿੰਦੀਆਂ ਹੁੰਦੀਆਂ, ਉਹ ਜਿਵੇਂ ਆਪਾਂ ਨੇ ਉਹਨਾਂ ਨੂੰ ਉੱਲੀ ਵਗੈਰਾ ਵਾਲੀਆਂ ਚੀਜ਼ਾਂ, ਜਿਵੇਂ ਹੁਣ ਆਪਾਂ ਘਰੇ ਕਹਿੰਦੇ ਆ ਵੀ ਆਹ ਚੀਜ਼ ਸਿੱਟਣੇ ਵਾਲੀ ਆ, ਪਸ਼ੂ ਨੂੰ ਪਾ ਦਿਓ, ਠੀਕ ਆ, ਉਹਨਾਂ ਕਾਰਨਾਂ ਕਰਕੇ ਵੀ Mastitis ਬਹੁਤ ਫੈਲਦੀ ਆ। ਹੁਣ ਆਪਾਂ ਨੇ ਵੀਰੇ ਗੱਲ ਕਰਨੀ ਆ ਵੀ ਕਿਹੜੇ ਕਿਹੜੇ ਕਾਰਨਾਂ ਕਰਕੇ ਹੁੰਦੀ ਆ। ਵੀਰੇ, ਜਿਵੇਂ ਹੁਣ ਆਪਾਂ ਕਹਿ ਦਈਏ ਵੀ ਜਿਹੜੇ ਵੀਰ ਸਾਈਲੇਜ ਪਾਉਂਦੇ ਨੇ, ਵੀ ਉਹਨਾਂ ਦੇ ਉਹਨਾਂ ਦੇ ਸਾਈਲੇਜ 'ਚ ਉੱਲੀ ਵਗੈਰਾ ਆ ਜਾਂਦੀ ਆ, ਵੀ ਉਹਨਾਂ ਨਾਲ Mastitis ਹੁੰਦੀ ਆ, ਜ਼ਰੂਰੀ ਨਹੀਂ ਹੈਗਾ ਵੀਰੇ। ਜਿਵੇਂ ਹੁਣ ਆਪਣਾ ਹਰਾ ਤੂੜੀ ਆ, ਫੀਡ ਆ, ਇਹ 'ਚ ਵੀ ਉੱਲੀ ਆ ਸਕਦੀ ਆ। ਹੁਣ ਜਿਵੇਂ ਆਪਣਾ ਹਰਾ ਮੀਂਹ ਮੂੰਹ ਪੈ ਗਿਆ, ਹਰਾ ਡਿੱਗ ਗਿਆ, ਉਹ 'ਚ ਵੀ ਉੱਲੀ ਆ ਸਕਦੀ ਆ। ਤੂੜੀ ਸਲਾਬੀ ਹੋ ਗਈ, ਉਹ 'ਚ ਵੀ ਆ ਸਕਦੀ ਆ। ਜਿਵੇਂ ਮੀਂਹ ਦੇ ਮੌਸਮ 'ਚ ਆਪਣੀ ਫੀਡ ਵਗੈਰਾ ਨੂੰ ਸਿੱਲ ਫੜ ਗਈ, ਉਹਦੇ ਨਾਲ ਵੀ ਉੱਲੀ ਜਿਹੜੀ ਆ ਸਕਦੀ ਆ। ਤੇ ਕਈ ਵਾਰ ਜਿਵੇਂ ਆਪਣੀਆਂ ਖੁਰਲੀਆਂ ਨੇ, ਆਪਾਂ ਸਵੇਰੇ ਪੱਠੇ ਪਾ ਦਿੰਦੇ ਆ, ਸਾਫ਼ ਨਹੀਂ ਕਰਦੇ, ਉਵੇਂ ਦੁਪਹਿਰੇ ਉਵੇਂ ਸ਼ਾਮ ਨੂੰ, ਉਹ ਕਈ ਵਾਰ ਫੀਡ ਜਾਂ ਫੀਡ ਵਗੈਰਾ ਜੰਮ ਜਾਂਦੀ ਆ, ਉਹਦੇ ਕਾਰਨਾਂ ਕਰਕੇ ਵੀ ਜਿਹੜੀ Mastitis ਆ ਇਹ ਆਉਂਦੀ ਆ। ਤੇ ਹੁਣ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਆਪਾਂ ਨੂੰ ਆਪਾਂ ਵਰਤ ਸਕਦੇ ਆ ਵੀ ਜਿਨ੍ਹਾਂ ਕਰਕੇ Mastitis ਨਾ ਆਵੇ। ਤੇ ਵੀਰੇ ਇੱਕ ਪਹਿਲੀ ਗੱਲ ਵੀ ਜਦੋਂ Mastitis ਆ ਗਈ, ਵੀ ਕਈ ਵਾਰ ਆਪਾਂ ਬਹੁਤ ਜ਼ਿਆਦਾ ਮੈਨੇਜਮੈਂਟ ਕਰਦੇ ਆਂ, ਵੀ ਕਈ ਵਾਰ ਫਿਰ ਵੀ Mastitis ਆ ਜਾਂਦੀ ਆ, ਵੀ ਐਂਟੀਬਾਇਓਟਿਕ ਨੇ ਜਿਹੜੇ ਉਹ ਤਾਂ ਲੱਗਣੇ ਹੀ ਲੱਗਣੇ ਨੇ, ਠੀਕ ਆ ਵੀਰੇ। ਹੁਣ ਆਪਾਂ ਰੋਕਥਾਮ ਵੀ ਦੀ ਗੱਲ ਕਰਨੀ ਆ ਵੀ ਆਪਾਂ ਸਾਵਧਾਨੀਆਂ ਕਿਹੜੀਆਂ ਵਰਤ ਸਕਦੇ ਆ, ਤੇ ਤੁਹਾਨੂੰ ਦੇਸੀ ਤਰੀਕਾ ਵੀ ਦੱਸਾਂਗੇ ਵੀ ਜੇ Mastitis ਹੋ ਗਈ, ਕਈ ਵਾਰ ਥਣ ਘੱਟ ਵੱਧ ਹੋ ਜਾਂਦਾ, ਵੀ ਉਹ ਵੀ ਕਿਹੜੀਆਂ ਚੀਜ਼ਾਂ ਵਰਤਣੀਆਂ ਨੇ। ਇੱਕ ਤਾਂ ਵੀਰੇ ਤੁਸੀਂ ਟੌਕਸਿਨ ਬਾਈਂਡਰ, ਜੇ ਤਾਂ ਤੁਸੀਂ ਵਰਤਣਾ ਵੀਰੇ ਟੌਕਸਿਨ ਬਾਈਂਡਰ ਡੇਲੀ, ਫਿਰ ਮਿਨਰਲ ਮਿਕਸਚਰ ਦੀ ਡੋਜ਼ ਤੁਹਾਨੂੰ ਵੀਹ ਤੋਂ ਤੀਹ ਗ੍ਰਾਮ ਵਧਾਉਣੀ ਪੈਣੀ ਆ, ਕਿਉਂਕਿ ਵੀਰੇ ਜਿਹੜਾ ਟੌਕਸਿਨ ਬਾਈਂਡਰ ਆ ਉਹ ਟੌਕਸਿਟੀ ਆ ਜਿਹੜੀ ਫੰਗਸ ਆ ਅੰਦਰੋਂ ਬਾਥਰੂਮ ਤੇ ਗੋਹੇ ਰਾਹੀਂ ਪਸ਼ੂ ਦੇ ਬਾਹਰ ਕੱਢਦਾ। ਉਹਦੇ ਨਾਲ ਵੀਰੇ ਮਿਨਰਲ ਵਿਟਾਮਿਨ ਨੇ ਜਿਹੜੇ ਉਹ ਵੀ ਡਿਪਲੀਟ ਹੁੰਦੇ ਨੇ ਥੋੜੇ ਜਿਹੇ ਵਿੱਚ। ਇਹਦੇ ਕਰਕੇ ਜਿੱਦਾਂ ਟੌਕਸਿਨ, ਜੇ ਤਾਂ ਤੁਸੀਂ ਡੇਲੀ ਟੌਕਸਿਨ ਬਾਈਂਡਰ ਪਾਉਣਾ ਫਿਰ ਤਾਂ ਵੀਹ ਤੀਹ ਗ੍ਰਾਮ ਮਿਨਰਲ ਮਿਕਸਚਰ ਦੀ ਡੋਜ਼ ਵਧਾ ਕੇ ਰੱਖੋ, ਵੀ ਜੇ ਤੁਸੀਂ ਇੱਕ ਦੋ ਦਿਨ ਛੱਡ ਕੇ ਪਾਉਣਾ ਫਿਰ ਜਿੱਦਣ ਟੌਕਸਿਨ ਬਾਈਂਡਰ ਪਾਉਣਾ ਉਦਣ ਡੋਜ਼ ਵਧਾ ਦਿਆ ਕਰੋ, ਬਾਕੀ ਦਿਨ ਆਪਣਾ ਜਿਹੜਾ ਮਿਨਰਲ ਮਿਕਸਚਰ ਤੁਸੀਂ ਨਾਰਮਲ ਰੱਖਦੇ ਹੋ ਉਹ ਰੱਖ ਸਕਦੇ ਹੋ, ਠੀਕ ਆ। ਇੱਕ ਵੀਰੇ ਇੰਟਾਸ ਕੰਪਨੀ ਦਾ ਮੈਂ ਮੀਡੀਅਮ ਪਾਊਡਰ ਆਉਂਦਾ, ਉਹ ਵੀ ਤੁਸੀਂ ਘਰੇ ਲਿਆ ਕੇ ਰੱਖੋ, ਜਦੋਂ ਪਸ਼ੂ ਨੂੰ Mastitis ਹੋ ਗਈ ਪੰਜਾਹ ਗ੍ਰਾਮ ਉਹ ਵੀ ਪਾਉਣਾ ਹੁੰਦਾ, ਠੀਕ ਆ। ਹੁਣ ਵੀਰੇ ਆਪਾਂ ਨੇ ਤੁਹਾਨੂੰ ਦੱਸਣਾ ਵੀ ਇੱਕ ਵੀਰੇ ਵੀ ਮਤਲਬ ਚਵਾਈ ਤੋਂ ਇਹ ਬਹੁਤ ਵੱਡਾ ਕਾਰਨ ਆ Mastitis ਹੋਣ ਦਾ। ਜਿਵੇਂ ਚਵਾਈ ਤੋਂ ਬਾਅਦ ਘੱਟੋ ਘੱਟ ਨਹੀਂ ਇੱਕ ਘੱਟੋ ਘੱਟ ਨਹੀਂ ਯਾਨੀ ਕਿ ਅੱਧਾ ਘੰਟਾ ਦਾ ਜ਼ਰੂਰੀ ਉਹ ਆ ਵੀ ਪਸ਼ੂ ਨੂੰ ਬੈਠਣ ਨਾ ਦਿਓ, ਕਿਉਂਕਿ ਵੀਰੇ ਜੇ ਇਹ ਕਾਰਨ ਕਰਕੇ Mastitis ਹੁੰਦੀ ਆ ਪਸ਼ੂ ਦੇ ਚਵਾਈ ਤੋਂ ਬਾਅਦ ਬੈਠਣ ਨਾ, ਉਹ 'ਚ ਨੱਬੇ ਤੋਂ ਪਚਾਨਵੇਂ ਪਰਸੈਂਟ ਚਾਂਸ ਹੁੰਦੇ ਨੇ ਵੀ ਗਾਂ ਤਿੱਲ ਹੋ ਜਾਂਦੀ ਆ। ਗਾਂ ਚਾਹੇ ਮੱਝ ਆ, ਮੱਝ 'ਚ ਵੀਰੇ ਇਹ ਪ੍ਰੋਬਲਮ ਆਉਂਦੀ ਆ, ਜੇ ਮੱਝ ਦਾ ਇੱਕ ਥਣ ਰੁਕ ਗਿਆ, ਉਹ ਕਈ ਵਾਰ ਦੁੱਲ ਵੀ ਹੁੰਦੀ ਆ ਵੀ ਦੋ ਥਣ ਵੀ ਆ ਜਿਹੜੇ ਉਹ ਰੁਕ ਜਾਂਦੇ ਨੇ। ਤੇ ਹੁਣ ਆਪਾਂ ਨੇ ਗੱਲ ਕਰਨੀ ਆ ਵੀਰੇ ਵੀ ਜਿਹੜਾ ਦੇਸੀ ਤਰੀਕਾ, ਜੇ ਬਾਈ ਚਾਂਸ ਰੱਬ ਨਾ ਕਰੇ Mastitis ਆਪ, ਕਈ ਵਾਰ ਵੀਰੇ ਆਪਾਂ ਸਾਰੀ ਮੈਨੇਜਮੈਂਟ ਵਧੀਆ ਰੱਖਦੇ ਹੁੰਦੇ ਆ, ਠੀਕ ਆ, ਟੌਕਸਿਨ ਬਾਈਂਡਰ ਪਾਉਂਦੇ ਆ, ਠੀਕ ਆ, ਉੱਲੀ ਨਹੀਂ ਆਉਣ ਦਿੰਦੇ ਨਾ ਫੀਡ 'ਚ ਨਾ ਹਰੇ ਤੂੜੀ ਸਾਇਲੇਜ 'ਚ। ਕਈ ਵਾਰ ਆਪਾਂ ਤੋਂ ਇਹ ਪ੍ਰੋਬਲਮ ਹੋ ਜਾਂਦੀ ਵੀ ਚਵਾਈ ਤੋਂ ਬਾਅਦ ਡੰਗਰ ਬਹਿ ਜਾਂਦਾ, ਠੀਕ ਆ। ਕਈ ਵਾਰ ਇਮਿਊਨਿਟੀ ਸਿਸਟਮ ਵੀ ਇੰਨਾ ਡਾਊਨ ਹੋ ਜਾਂਦਾ, ਠੀਕ ਆ। ਕਈ ਵਾਰ ਆਪਣੇ ਵੀ ਮਤਲਬ ਸ਼ੈੱਡ 'ਚ ਗੰਦ ਵਗੈਰਾ ਪਿਆ ਹੁੰਦਾ, ਉਹਦੇ ਕਰਕੇ ਇੱਕ ਤਾਂ ਵੀਰੇ ਸ਼ੈੱਡ 'ਚ ਸਫਾਈ ਰੱਖਿਆ ਕਰੋ, ਦੂਜੀ ਖੋਲੀਆਂ ਦੀ ਸਫਾਈ ਆਪਣੀ ਪ੍ਰੋਪਰ ਰੱਖਿਆ ਕਰੋ। ਹੁਣ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਜੇ Mastitis ਹੋ ਗਈ ਵੀ ਤੁਸੀਂ ਕਿਹੜਾ ਤਰੀਕਾ ਵਰਤ ਸਕਦੇ ਹੋ। ਜਿਵੇਂ ਹੁਣ ਕਈ ਵਾਰ Mastitis ਹੋ ਜਾਂਦੀ ਹੈ, ਕਈ ਵਾਰ ਥਣ ਮਰ ਜਾਂਦਾ, ਠੀਕ ਆ ਨਾ, ਜਾਂ ਥਣ ਚੋਂ ਦੁੱਧ ਘੱਟ ਆ ਜਾਂਦਾ। ਇੱਕ ਤਾਂ ਵੀਰੇ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਡੀ ਗਾਂ ਨੂੰ Mastitis ਆ ਗਈ, ਤੁਰੰਤ ਡਾਕਟਰ ਨੂੰ ਫੋਨ ਕਰੋ। ਡਾਕਟਰ ਦੇ ਆਉਣ ਤੋਂ ਪਹਿਲਾਂ ਤੁਸੀਂ ਕਿਹੜਾ ਤਰੀਕਾ ਵਰਤਣਾ ਵੀ ਜਿਹਦੇ ਨਾਲ ਜਿਹੜੇ ਥਣ ਨੂੰ Mastitis ਹੋਈ ਆ ਵੀ ਉਹ ਤਿਲ ਨਹੀਂ ਹੋਊ। ਇਹ ਵੀਰੇ ਜਿਹੜੀਆਂ ਅਸੀਂ ਤੁਹਾਨੂੰ ਗੱਲਾਂ ਵੀ ਅਸੀਂ ਦੱਸਦੇ ਆ ਜਾਂ ਵੀਡੀਓ 'ਚ ਕਰਦੇ ਆ ਵੀਰੇ, ਇਹ ਆਪਣੇ ਪ੍ਰੈਕਟੀਕਲ ਕਰੇ ਹੋਏ ਨੇ, ਕੋਈ ਇਹ ਨਹੀਂ ਹੈਗਾ ਵੀ ਆਪਾਂ ਵੈਸੇ ਹੀ ਮਾਰੀ ਜਾਂਦੇ ਆ। ਆਪਣੇ ਪ੍ਰੈਕਟੀਕਲ ਹਰੇਕ ਚੀਜ਼ ਦੇ ਪ੍ਰੈਕਟੀਕਲ ਹੋਏ ਨੇ ਤਾਂ ਆਪਾਂ ਵੀਡੀਓ ਬਣਾਉਣੇ ਹੁੰਦੇ ਆ। ਵੀਰੇ ਤੁਸੀਂ ਕਰਨਾ ਕੀ ਆ, ਚਾਹੇ ਮੱਝ ਆ, ਠੀਕ ਆ, ਚਾਹੇ ਤੁਹਾਡੀ ਗਾਂ ਆ, ਤੁਸੀਂ ਕਰਨਾ ਕੀ ਆ, ਪਾਈਆ ਨਿੰਬੂ ਲੈ ਲੈਣੇ ਨੇ, ਠੀਕ ਆ। ਪਾਈਆ ਨਿੰਬੂ ਇੱਕ ਬਾਲਟੀ 'ਚ ਲੈ ਲੈਣੇ ਨੇ, ਇੱਕ ਲੀਟਰ ਤੁਸੀਂ ਲੈ ਲੈਣਾ ਪਾਣੀ, ਅੱਧਾ ਲੀਟਰ ਇੱਕ ਲੀਟਰ, ਉਹ ਇੱਕ ਲੀਟਰ ਲੈ ਲੈਣਾ, ਮੰਨ ਲਓ ਇੱਕ ਲੀਟਰ ਪਾਣੀ ਲੈ ਲਿਆ, ਪਾਈਆ ਨਿੰਬੂ, ਪਾਈ ਨਿੰਬੂ ਕੱਟ ਲੈਣੇ। ਕੱਟ ਕੇ ਵੀਰੇ ਤੁਸੀਂ ਜਿਹੜੀ ਨਿਚੋੜਨੀ ਆ ਉਹਨੇ ਨਾਲ ਨਹੀਂ ਨਿਚੋੜਨੇ ਹੈਗੇ, ਤੁਸੀਂ ਹੱਥ ਨਾਲ ਮਲ ਲੈਣੇ ਨਿੰਬੂ, ਐਨ ਜਮਾਂ ਹੀ ਮਲ ਦੇਣੇ ਨੇ, ਯਾਨੀ ਕਿ ਚਾਹੇ ਦਸ ਪੰਦਰਾਂ ਪੰਦਰਾਂ ਵੀਹ ਮਿੰਟ ਲੱਗ ਜਾਣ, ਠੀਕ ਆ। ਉਹ ਮਲ ਤੇ ਪਾਈਆ ਤੁਸੀਂ ਪਾਉਣੀ ਆ ਉਹ 'ਚ ਵੀਰੇ ਚੀਨੀ, ਠੀਕ ਆ, ਪਾਈਆ ਚੀਨੀ। ਉਹ ਤੋਂ ਬਾਅਦ ਵੀ ਭਾਂਡਾ ਵੱਡਾ ਲਿਓ, ਕਿਉਂਕਿ ਮਿੱਠਾ ਸੋਡਾ ਪਾਉਣ ਨਾਲ ਉਹ ਉਬਾਲਾ ਮਾਰ ਜਾਂਦਾ। ਸੌ ਤੋਂ ਇੱਕ ਸੌ ਵੀਹ ਗ੍ਰਾਮ ਮਿੱਠਾ ਸੋਡਾ ਉਦੋਂ ਪਾਉਣਾ ਜਦੋਂ ਤੁਸੀਂ ਦੇਣਾ ਹੋਊਗਾ ਉਹਨੂੰ ਵੀ ਲਿਕੁਇਡ ਆ, ਨਾਲ ਨਾ ਦੇਣਾ। ਨਾਲ ਆ ਨਾ ਜਿਹੜੀ ਵੀਰੇ ਉਹ ਤੁਸੀਂ ਬਰੀਕ ਲਾਓ, ਕਿਉਂਕਿ ਜਦ ਵੱਡੀ ਨਾਲ ਨਾ ਆਪਾਂ ਕਈ ਵਾਰ ਪਸ਼ੂ ਨੂੰ ਨਾਲ ਨਾਲ ਕੁਝ ਵੀ ਦਿੰਨੇ ਆ, ਬਰੋਟੋਨ, ਲੀਵਰ ਟੌਨਿਕ ਜਾਂ ਕੁਝ ਵੀ ਦੇਣਾ ਹੁੰਦਾ ਜਾਂ ਮਿੱਠਾ ਸੋਡਾ, ਉਹ ਕਈ ਵਾਰ ਆਪਾਂ ਨਾਲ ਨਾਲ ਵੱਡੀ ਨਾਲ ਦੇ ਦਿੰਦੇ ਆ, ਉਹ ਕਈ ਵਾਰ ਸਾਹ ਵਾਲੀ ਨਾਲੀ 'ਚ ਚਲੇ ਜਾਂਦਾ ਉਹਦੇ ਵੀ, ਉਹਦੇ ਕਾਰਨ ਬਹੁਤ ਪ੍ਰੋਬਲਮ ਆਉਂਦੀ ਆ, ਠੀਕ ਆ ਵੀਰੇ। ਡਾਕਟਰ ਆਉਣ ਤੋਂ ਪਹਿਲਾਂ, ਠੀਕ ਆ, ਇਹ ਤੁਸੀਂ ਤਰੀਕਾ ਵਰਤਣਾ, ਪਾਈਆ ਨਿੰਬੂ, ਇੱਕ ਲੀਟਰ ਪਾਣੀ, ਪਾਈਆ ਚੀਨੀ, ਵਿੱਚ ਇਹ ਸੌ ਤੋਂ ਇੱਕ ਸੌ ਵੀਹ ਗ੍ਰਾਮ ਮਿੱਠਾ ਸੋਡਾ, ਘੱਟੋ ਘੱਟ ਲਗਾਤਾਰ ਦਸ ਦਿਨ, ਚਾਹੇ ਤੁਹਾਡਾ ਪਸ਼ੂ ਵੀ ਅੱਜ Mastitis ਹੋਈ ਆ ਪਰਸੋਂ ਨੂੰ ਠੀਕ ਹੋ ਜਾਵੇ, ਦਸ ਦਿਨ ਲਗਾਤਾਰ ਇਹ ਦੇਈ ਜਾਣਾ, ਠੀਕ ਆ। ਤੇ ਕਈ ਵੀਰੇ ਇੱਕ ਇਹ ਵੀ ਤੁਸੀਂ ਤਰੀਕਾ ਵਰਤ ਲਿਓ, ਕਈ ਵੀਰਾਂ ਦੇ Mastitis ਹੋਣ ਤੋਂ ਬਾਅਦ ਥਣ ਘਟ ਜਾਂਦਾ ਜਮਾਂ ਹੀ ਵੀ ਦਸ ਕੁ ਧਾਰਾਂ ਆਉਂਦੀਆਂ ਨੇ, ਉਹ ਇਹ ਤਰੀਕਾ ਘੱਟੋ ਘੱਟ ਪੰਦਰਾਂ ਵੀਹ ਦਿਨ ਵਰਤ ਕੇ ਦੇਖੋ, ਬਹੁਤ ਫਰਕ ਪਊਗਾ, ਠੀਕ ਆ। ਬਾਕੀ ਵੀਰੇ ਜੇ Mastitis ਹੋ ਵੀ ਤੁਹਾਡਾ ਪਸ਼ੂ ਗੱਭਣ ਹੋ ਗਿਆ, ਠੀਕ ਆ, ਉਹ ਤੋਂ ਬਾਅਦ ਬਹੁਤ ਐਂਟੀਬਾਇਓਟਿਕ ਜਾਂ ਹੋਮਿਓਪੈਥੀ ਦਵਾਈਆਂ ਆਉਂਦੀਆਂ ਨੇ ਵੀ ਸੂਣ ਤੋਂ ਪਹਿਲਾਂ ਜਿਹੜੀਆਂ ਦੇਣੀਆਂ ਹੁੰਦੀਆਂ ਨੇ, ਵੀ ਜਿਹਦੇ ਨਾਲ ਵੀ ਥਣ ਆ ਉਹ ਪ੍ਰੋਪਰ ਚੱਲ ਪੈਂਦਾ। ਤੇ ਵੀਰੇ, ਇਹ ਤਰੀਕਾ ਤੁਸੀਂ ਵਰਤ ਕੇ ਦੇਖਿਓ। ਆਪਾਂ ਜੋ ਵੀ ਵੀਰੇ ਇਹ ਵੀਡੀਓ 'ਚ ਕਿਸੇ 'ਚ ਵੀ ਗੱਲ ਕਰਦੇ ਆ, ਜਿੰਨੀ ਕੁ ਆਪਾਂ ਨੂੰ ਨੌਲੇਜ ਆਪਾਂ ਉਨੀ ਕੁ ਗੱਲ ਕਰਦੇ ਹੁੰਦੇ ਆ, ਤੇ ਜਿੰਨਾ ਕੁ ਆਪਾਂ ਨੇ ਪ੍ਰੈਕਟੀਕਲ ਕੀਤਾ ਹੋਇਆ ਆਪਾਂ ਉਹ ਗੱਲ ਕਰਦੇ ਹੁੰਦੇ ਆ। ਤੇ ਵੀਰੇ, ਇਹ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਸੀ। ਧੰਨਵਾਦ ਸਾਰਿਆਂ ਦਾ।